ਅੱਜ ਜਿਹੜੀ ਨਵੀਂ ਪਾਰਟੀ ਦੀ ਕੋਰ ਕਮੇਟੀ ਬਣੀ ਹੈ ਉਹਦੀ ਪਹਿਲੀ ਮੀਟਿੰਗ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਪ੍ਰਧਾਨਗੀ ਦੇ ਹੇਠ ਹੋਈ ਹੈ। ਔਰ ਬੜਾ ਲੰਬਾ ਸਮਾਂ ਮੀਟਿੰਗ 4 ਘੰਟੇ ਤੋਂ ਵੱਧ ਸਮਾਂ ਚੱਲੀ ਹੈ। ਔਰ ਬੜੀ ਗੰਭੀਰਤਾ ਦੇ ਨਾਲ ਸਾਰੀ ਜਿਹੜੀ ਸੂਪੇ ਦੀ ਰਾਜਨੀਤਿਕ ਸਥਿਤੀ ਹੈ ਉਹਦੇ ਤੇ ਖੁੱਲ ਕੇ ਜਿਹੜਾ ਵਿਚਾਰ ਵਟਾਂਦਰਾ ਜਿਹੜਾ ਉਹ ਕੀਤਾ ਗਿਆ ਸਭ ਤੋਂ ਪਹਿਲਾਂ ਤੇ ਇੱਕ ਬਤਾ ਪਾਸ ਕਰਕੇ ਜਦੀ ਕਾਪੀ ਵੀ ਅਸੀਂ ਉਹਨੇ ਤੁਹਾਨੂੰ ਸਾਰਿਆਂ ਨੂੰ ਸਰਕੂਲੇਟ ਕਰ ਦਿਆਂਗੇ ਜਿੱਤੇ ਵਿੱਚ ਅਰਵਿੰਦ ਕੇਜਰੀਵਾਲ ਤੇ ਜਿਹੜੀ ਉਹਦੀ ਟੀਮ ਹੈ ਉਹਦੇ ਵੱਲੋਂ ਇੱਕ ਸਾਜ਼ਿਸ਼ ਤਹਿਤ ਤਾਨਾਸ਼ਾਹੀ ਰਵਈਆ ਅਪਣਾਉਂਦੇ ਹੋਏ ਜਿਸ ਤਰੀਕੇ ਪੰਜਾਬ ਦੇ ਵਿੱਚ ਐਮਰਜੈਂਸੀ ਵਰਗੇ ਹਾਲਾਤ ਪੈਦਾ ਕੀਤੇ ਜਾ ਰਹੇ ਆ ਜਮਹੂਰੀਅਤ ਦਾ ਗਲਾ ਘੁੱਟਿਆ ਜਾ ਰਿਹਾ ਲੋਕਤੰਤਰ ਤੇ ਮਨੁੱਖੀ ਅਧਿਕਾਰਾਂ ਦਾ ਘਾਣ ਕੀਤਾ ਜਾ ਰਿਹਾ ਹੈ। ਤੇ ਆਪਣੇ ਸਿਆਸੀ ਵਿਰੋਧੀਆਂ ਨੂੰ ਜਿਹੜਾ ਉਹ ਝੂਠੇ ਕੇਸਾਂ ਦੇ ਵਿੱਚ ਫਸਾਇਆ ਜਾ ਰਿਹਾ। ਇਸ ਮਤੇ ਦੇ ਵਿੱਚ ਬੜਾ ਵਿਸਤਾਰ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਸਰਕਾਰ ਆਪਣੇ ਵਾਅਦਿਆਂ ਤੋਂ ਭੱਜ ਚੁੱਕੀ ਹੈ। ਸੂਬੇ ਦੇ ਵਿੱਚ ਕਾਨੂੰਨ ਵਿਵਸਥਾ ਖਤਮ ਹੋ ਚੁੱਕੀ ਆ ਆਰਥਿਕ ਤੌਰ ਤੇ ਸੂਬਾ ਕੰਗਾਲੀ ਦੇ ਦਾਤੇ ਪਹੁੰਚ ਚੁੱਕਿਆ ਵਿਕਾਸ ਕਾਰਜ ਛਾਪ ਹੋ ਚੁੱਕੇ ਆ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਨੇ ਬੜੀ ਸ਼ਾਨੋ ਸ਼ੌਕਤ ਦੇ ਨਾਲ ਸੈਕੜੇ ਕਰੋੜ ਰੁਪਏ ਖਰਚ ਕੇ ਸ਼ੁਰੂ ਕੀਤਾ ਸੀ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਉਹ ਢੋਂਗ ਜਿਹੜਾ ਦੋਕਾਨਾਂ ਦੇ ਵਿੱਚ ਉਹਦੀ ਅਸਲੀਅਤ ਜੱਗ ਜਾਹਰ ਹੋ ਚੁੱਕੀ ਆ ਤੇ ਦਿੱਲੀ ਤੇ ਬਾਹਰਲੇ ਸੂਬਿਆਂ ਦੇ ਹੋਰ ਲੋਕ ਜਿਹੜੇ ਆ ਉਹ ਪੰਜਾਬ ਦੇ ਵਿੱਚ ਆ ਕੇ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਕੋਈ ਚੇਅਰਮੈਨ ਨੇ ਕੋਈ ਹੋਰ ਵੱਡੇ ਅਦਾਰਿਆਂ ਦੇ ਹੈੱਡ ਨੇ ਉਹ ਉੱਥੇ ਆ ਕੇ ਪੰਜਾਬੀਆਂ ਦੀ ਥਾਂ ਮੱਲ ਕੇ ਬੈਠ ਗਿਆ ਅਰ ਸੂਬੇ ਦੇ ਵਿੱਚ ਲੁੱਟ-ਛੱਟ ਕਰਕੇ ਪੈਸਾ ਦਿੱਲੀ ਤੇ ਹੋਰ ਸੂਬਿਆਂ ਦੇ ਵਿੱਚ ਲਿਜਾਇਆ ਜਾ ਰਿਹਾ ਤੇ ਅਜਿਹੇ ਹਾਲਾਤਾਂ ਦੇ ਵਿੱਚ ਜਦੋਂ ਪੰਜਾਬ ਦੀ ਜਨਤਾ ਤਰਾ ਤਰਾ ਕਰ ਰਹੀ ਹੈ ਤੇ ਉਹਦੇ ਤੋਂ ਧਿਆਨ ਹਟਾਉਣ ਵਾਸਤੇ ਇਹ ਜਿਹੜਾ ਕੇਜਰੀਵਾਲ ਐਂਡ ਕੰਪਨੀ ਨੇ ਭਗਵੰਤ ਮਾਨ ਦੀ ਜਿਹੜੀ ਅਗਵਾਈ ਵਾਲੀ ਸਰਕਾਰ ਹੈ ਉਹਦੇ ਰਹੀਂ ਇਹ ਡਾਟਾ ਪੋਲਿਟਿਕਸ ਦੇ ਤਹਿਤ ਵਿਰੋਧੀਆਂ ਦੇ ਖਿਲਾਫ ਜਿਹੜੇ ਆ ਇਹ ਝੂਠੇ ਕੇਸ ਦਰਜ ਕਰਕੇ ਉਹਨਾਂ ਨੂੰ ਜਲੀਲ ਤੇ ਪਰੇਸ਼ਾਨ ਕਰਦਾ ਕੰਮ ਸ਼ੁਰੂ ਕੀਤਾ ਅਰੇ ਦੇ ਵਿੱਚ ਵਿਸ਼ੇਸ਼ ਤੌਰ ਤੇ ਮਜੀਠੀਆ ਸਾਹਿਬ ਉਹਨਾਂ ਦੇ ਪਰਿਵਾਰ ਉਹਨਾਂ ਦੇ ਜਿਹੜੇ ਇਲਾਕੇ ਤੇ ਜ਼ਿਲ੍ਹੇ ਦੇ ਤੇ ਹੋਰ ਨੇੜੇ ਤੜੇ ਦੇ ਪਾਰਟੀ ਦੇ ਸੀਨੀਅਰ ਆਗੂ ਵਰਕਰ ਸਾਰਿਆਂ ਨੂੰ ਇੱਕ ਸਾਜਿਸ਼ ਤੇ ਜਿਹੜਾ ਉਹ ਪਰੇਸ਼ਾਨ ਕੀਤਾ ਜਾ ਰਿਹਾ ਉਹਨਾਂ ਤੇ ਜ਼ਬਰ ਜ਼ੁਲਮ ਢਾਇਆ ਜਾ ਰਿਹਾ ਔਰ ਪਹਿਲਾਂ ਐਨਡੀਪੀਐਸ ਐਕਟ ਦੇ ਤਹਿਤ ਝੂਠਾ ਕੇਸ ਸਰਦਾਰ ਵਿਕ੍ਰਮ ਸਿੰਘ ਮਜੀਠੀਆ ਸਾਹਿਬ ਦੇ ਖਿਲਾਫ ਦਰਜ ਕੀਤਾ ਗਿਆ ਸੀ ਜਿਦੇ ਚ ਅੱਜ ਤੱਕ ਸਰਕਾਰ ਇੱਕ ਵੀ ਤੱਤ ਉਹਨਾਂ ਦੇ ਖਿਲਾਫ ਸਾਬਤ ਨਹੀਂ ਕਰ ਪਾਈ ਤੇ ਹੁਣ ਆਮਦਨ ਤੋਂ ਵੱਧ ਜਾਇਦਾਦ ਦਾ ਝੂਠਾ ਕੇਸ ਬਣਾ ਕੇ ਤੇ ਸਰਕਾਰੀ ਸ਼ਕਤੀ ਦਾ ਸਰਕਾਰੀ ਮੀਡੀਆ ਦਾ ਦੁਰਪਯੋਗ ਕਰਕੇ ਪੰਜਾਬ ਦੀ ਜਨਤਾ ਨੂੰ ਜਿਹੜੀ ਹੈ ਉਹ ਬਦਨਾਮ ਕਰਨ ਵਾਸਤੇ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਬਦਰਾਮ ਕਰਨ ਵਾਸਤੇ ਜਿਹੜੇ ਆ ਉਹ ਸਾਰੇ ਜਿਹੜੇ ਹੱਤ ਕੰਡੇ ਵਰਤੇ ਜਾ ਰਹੇ ਆ ਉਹਦੀ ਅੱਜ ਇਸ ਰੈਜ਼ੋਲੂਸ਼ਨ ਦੇ ਵਿੱਚ ਨਕੀਦੀ ਕੀਤੀ ਗਈ ਆ ਔਰ ਸਰਕਾਰ ਨੂੰ ਚੇਤਾਵਨੀ ਵੀ ਦਿੱਤੀ ਗਈ ਕਿ ਅਗਰ ਸਰਕਾਰ ਨਾ ਸੁਧਰੀ ਤੇ ਇਹਨੂੰ ਲੋਕਾਂ ਦੇ ਰੋਧ ਦਾ ਸਾਹਮਣਾ ਕਰਨ ਵਾਸਤੇ ਤਿਆਰ ਰਹਿਣਾ ਚਾਹੀਦਾ ਔਰ ਬੜਾ ਸਪਸ਼ਟ ਇਹਦੇ ਵਿੱਚ ਕੀਤਾ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਪਹਿਲਾਂ ਕਦੀ ਕਿਸੇ ਜ਼ਬਰ ਜ਼ੁਲਮ ਅੱਗੇ ਝੁਕਿਆ ਤੇ ਨਾ ਅੱਗੇ ਤੇ ਝੁਕਿਆ ਇੱਕ ਇਸ ਮੌਕੇ ਤੇ ਵੱਖ-ਵੱਖ ਪਾਰਟੀਆਂ ਦੇ ਬੜੇ ਜ਼ਿੰਮੇਵਾਰ ਤੇ ਸੀਨੀਅਰ ਆਗੂ ਸਹਿਬਾਨ ਨੇ ਜੋ ਮੀਡੀਆ ਦੇ ਵਿੱਚ ਇਸ ਝੂਠੇ ਕੇਸ ਦੇ ਸੰਬੰਧੀ ਜੋ ਵੰਡਾਟਾ ਪੋਲਿਟਿਕਸ ਹੈ ਉਹਦੇ ਬਾਰੇ ਵਿੱਚ ਜੋ ਬਿਆਨ ਸ਼੍ਰੋਮਣੀ ਅਕਾਲੀ ਦਲ ਦੇ ਮਜੀਠਾ ਸਾਹਿਬ ਦੇ ਹੱਕ ਦੇ ਵਿੱਚ ਦਿੱਤੇ ਆ ਸਾਡੀ ਅੱਜ ਦੀ ਕੋਰ ਕਮੇਟੀ ਨੇ ਸਾਰੀਆਂ ਪਾਰਟੀਆਂ ਦੇ ਉਹਨਾਂ ਸੀਨੀਅਰ ਲੀਡਰ ਸਹਿਬਾਨ ਦਾ ਉਦੇ ਵਾਸਤੇ ਉਚੇਚੇ ਤੌਰ ਤੇ ਜਿਹੜਾ ਉਹ ਧੰਨਵਾਦ ਕੀਤਾ ਗਿਆ ਦੂਜਾ ਜਿਹੜੀ ਲੈਂਡ ਪੁੱਲਿੰਗ ਪਾਲਿਸੀ ਜਿਹੜਾ ਕਿ ਮੈਂ ਕਹਿ ਸਕਦਾ ਕਿ ਭ੍ਰਿਸ਼ਟਾਚਾਰ ਦਾ ਇੱਕ ਬਹੁਤ ਵੱਡਾ ਸਕੈਂਡਲ ਹੈ ਕਿ 25000 ਏਕੜ ਕਿਸਾਨਾਂ ਦੀ ਜ਼ਮੀਨ ਜਿਹੜੀ ਆ ਉਹ ਇੱਕ ਗੜੀ ਮਿੱਥੀ ਸਾਜ਼ਿਸ਼ ਦੇ ਤਹਿਤ ਐਕਵਾਇਰ ਕਰਕੇ ਜਿਹੜੇ ਕਿਸਾਨਾਂ ਨੂੰ ਜ਼ਮੀਨਾਂ ਤੋਂ ਵਾਂਝੇ ਕੀਤਾ ਜਾ ਰਿਹਾ ਹੈ ਰੋਟੀ ਰੋਜੀ ਤਾਂ ਵਾਜੇ ਕੀਤਾ ਜਾ ਰਿਹਾ ਖੇਤ ਮਜ਼ਦੂਰਾਂ ਨੂੰ ਤੇ ਜਿਹੜੇ ਹੋਰ ਉਹਨਾਂ ਪਿੰਡਾਂ ਦੇ ਵਿੱਚ ਵਸਤੇ ਲੋਕ ਆ ਜਿਹੜੇ ਖੇਤੀ ਦੇ ਉੱਤੇ ਜਿਨ੍ਹਾਂ ਦਾ ਜਿਹੜਾ ਆਮਦਨ ਖਰਚਾ ਆਧਾਰਿਤ ਹੈ ਉਹਨਾਂ ਸਾਰਿਆਂ ਦੀ ਰੋਟੀ ਰੋਜੀ ਤੇ ਲੱਤ ਮਾਰੀ ਜਾਂਦੀ ਔਰ ਇਹ ਸਹੀ ਮੈਨੇ ਦੇ ਵਿੱਚ ਭ੍ਰਿਸ਼ਟਾਚਾਰ ਦਾ ਬਹੁਤ ਵੱਡਾ ਸਕੈਂਡਲ ਇੱਕ ਬਲੈਕਮਿਲਿੰਗ ਜਿਹੜੀ ਆ ਉਹ ਪਲਾਨ ਕੀਤੀ ਜਾ ਰਹੀ ਹੈ ਇਦੇ ਤੇ ਅੱਜ ਬੜੀ ਵੱਡੀ ਚੋੜੀ ਪਚਾਚਾ ਹੋਈ ਆ ਇੱਕ ਦੋ ਦਿਨਾਂ ਚ ਅਸੀਂ ਵਿਸਤਾਰ ਦੇ ਵਿੱਚ ਜਿਹੜੀ ਆ ਇਹਦੇ ਤੇ ਵੱਡੀ ਪ੍ਰੈਸ ਕਾਨਫਰੰਸ ਦੇ ਵਿੱਚ ਸਾਰੇ ਖੁਲਾਸੇ ਜਿਹੜੇ ਦਿੱਤਾ ਸਹਿਤ ਕਿ ਕੀ ਕੀ ਇਹਦੀਆਂ ਕਮੀਆਂ ਨੇ ਕੀ ਕੀ ਇਹਦੇ ਬਾਕੀ ਦਾ ਪੇਚ ਨੇ ਉਹ ਸਾਰੇ ਜਿਹੜੇ ਹੱਗਿਆ ਉਹ ਤੁਹਾਡੇ ਸਾਹਮਣੇ ਅਸੀਂ ਡਿਟੇਲ ਚ ਵੱਖਰੇ ਤੌਰ ਦੇ ਉੱਤੇ ਛੇਤੀ ਰੱਖਾਂਗੇ ਔਰ ਇਹ ਚੀਜ਼ ਦੀ ਵੀ ਜਿਹੜੀ ਹੈ ਪਾਰਟੀ ਦੀ ਕੋਰ ਕਮੇਟੀ ਨੇ ਨੋਟਿਸ ਲਿਆ ਹੈ ਕਿ ਜਿਹੜੇ ਕਹਿੰਦੇ ਸੀ ਕਟੜ ਇਮਾਨਦਾਰ ਸਰਕਾਰ ਹੈ ਕਟੜ ਇਮਾਨਦਾਰ ਲੋਕ ਹੈ। ਔਰ ਜਿਹੜਾ ਭਗਵੰਤ ਸਬਾ ਜੀ ਨੇ ਪੰਜਾਬ ਦੀ ਜਨਤਾ ਨੂੰ ਇੱਕ ਬੜਾ ਵੱਡਾ ਸੁਪਨਾ ਦਿਖਾਇਆ ਸੀ ਡਾਕਟਰ ਵਿਜੇਂਦਰ ਸਿੰਘਲਾ ਨੂੰ ਗ੍ਰਿਫਤਾਰ ਕਰਕੇ ਆਪ ਗਵਾਹ ਬਣ ਕੇ ਤੇ ਹੁਣ ਜਿਹੜੇ ਕ੍ਰੇਡਿਟ ਚਿੱਟ ਉਹਨਾਂ ਨੂੰ ਦਿੱਤੀ ਗਈ ਹੈ। ਅੱਜ ਕੋਰ ਕਮੇਟੀ ਨੇ ਇਸ ਗੱਲ ਦੇ ਉੱਤੇ ਜਿਹੜੀ ਹੈ ਪੂਰੀ ਵਿਸਤਾਰ ਤੇ ਚਰਚਾ ਕਰਨ ਤੋਂ ਬਾਅਦ ਇੱਕ ਤੱਤ ਕੱਢਿਆ ਕਿ ਉਹ ਜਿਹੜੀ ਸਾਰਾ ਜਿਹੜਾ ਪਹਿਲਾਂ ਦੀ ਅਸੰਵੇਦਿਤ ਸੀ ਅੰਦਰਲੀ ਜਿਹੜੀ ਉਹ ਸਾਰੀ ਨੱਗੀ ਹੋ ਗਈ ਐ ਕਿ ਮੁੱਖ ਮੰਤਰੀ ਸਾਹਿਬ ਗਵਾਹ ਹੋਣ ਮੁੱਖ ਮੰਤਰੀ ਸਾਹਿਬ ਕਹਿੰਦੇ ਹੋਣ ਕਿ ਮੇਰੇ ਕੋਲ ਸਾਰੀ ਰਿਕਾਰਡਿੰਗ ਐ ਤੇ ਫਿਰ ਬਰੀ ਬੰਦਾ ਕਿੱਦਾਂ ਹੋ ਗਿਆ ਕਲੀਨ ਚਿੱਟ ਕਿੱਦਾਂ ਦਿੱਤੀ ਇਸ ਕਰਕੇ ਕਮਿਟਮੈਂਟ ਨਹੀਂ ਸੀ ਜਿਹੜੀ ਇਹ ਭ੍ਰਿਸ਼ਟਾਚਾਰ ਨੂੰ ਰੋਕਣ ਦੀ ਡਰਾਮਾ ਸੀ ਉਹ ਇਸ ਜਿਹੜੀ ਕਲੀਨ ਚਿੱਟ ਨੇ ਇਹ ਜਿਹੜਾ ਸਵੈਵਿਰੋਧੀ ਜਿਹੜਾ ਸਰਕਾਰ ਦਾ ਸਟੈਂਡ ਐ ਉਹ ਅਸਲੀਅਤ ਜਿਹੜੀ ਦੋਗਲੀ ਨੀਤੀ ਆ ਸਰਕਾਰ ਦੀ ਉਹ ਨੰਗੀ ਕਰ ਦਿੱਤੀ। ਇਸੇ ਤਰ੍ਹਾਂ ਜਿਹੜੀ ਇੱਕ ਪਿਛੇ ਅਫਸੋਸਨਾਕ ਘਟਨਾ ਹੋਈ ਜਿਹੜੇ ਤਰਨਤਨ ਦੇ ਐਮਐਲਏ ਸਾਹਿਬ ਡਾਕਟਰ ਕਸ਼ਮੀਰ ਸਿੰਘ ਸੂਲ ਸਾਹਿਬ ਉਸ ਦੀ ਵੀ ਵਿਛੋੜਾ ਦੇ ਗਏ। ਬੜੇ ਅਫਸੋਸ ਦੀ ਗੱਲ ਆ। ਇਸ ਲਈ ਉਹਦੇ ਸਬੰਧ ਦੇ ਵਿੱਚ ਵੀ ਵਿਚਾਰ ਚਰਚਾ ਹੋਈ ਆ ਸਾਡੀ ਪਾਰਟੀ ਦੇ ਸਾਡੇ ਸੀਨੀਅਰ ਅਗੋਂ ਸਰਦਾਰ ਗੁਲਜਾਰ ਸਿੰਘ ਜੀ ਰਾਨੀਕੇ ਸਾਹਿਬ ਉਹਨਾਂ ਨੂੰ ਉਸ ਇਲਾਕੇ ਦੇ ਵਿੱਚ ਕੋਆਰਡੀਨੇਟਰ ਦੇ ਤੌਰ ਦੇ ਉੱਤੇ ਡਿਊਟੀ ਲਗਾਈ ਆ ਕਿਉਂਕਿ ਸਥਾਨਕ ਪਬਲਿਕ ਦੇ ਨਾਲ ਜਿਹੜਾ ਉਹ ਰابطਾ ਕਾਇਮ ਕਰਨ ਹਾਂਜੀ ਆਲਟੀਮੇਟਲੀ ਜਦੋਂ 22 ਲੱਖ ਦਿੱਤੀ ਹੁੰਦੀ ਹੈ ਉਹਦੇ ਵਾਸਤੇ ਉਹਨਾਂ ਦੀ ਡਿਊਟੀ ਪਾਰਟੀਬਲ ਲਗਾਈ ਗਈ ਇਸੇ ਤਰ੍ਹਾਂ ਜਿਹੜੀ ਅੱਗੇ ਹੈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ 350 ਸਾਲਾਂ ਸ਼ਹੀਦੀ ਸਤਭੀ ਆਰੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਡੇ ਪ੍ਰੋਗਰਾਮ ਉਲੀਕਰੀ ਆ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਇਸ ਗੱਲ ਦਾ ਫੈਸਲਾ ਕੀਤਾ ਕਿ ਜੋ ਵੀ ਪ੍ਰੋਗਰਾਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਲੀਕੇ ਜਾਣਗੇ ਤੇ ਜੋ ਡਿਊਟੀ ਸ਼੍ਰੋਮਣੀ ਅਕਾਲੀ ਦਲ ਦੀ ਲਗਾਈ ਜਾਏਗੀ ਉਹਨਾਂ ਸਭਾਜਮਾ ਦੀ ਕਾਮਯਾਬੀ ਵਾਸਤੇ ਸਾਰੇ ਅਸੀਂ ਪੂਰੇ ਸ਼ਤ੍ਰ ਤੇ ਸਤਕਾਰ ਦੇ ਨਾਲ ਉਹਦਾ ਹਿੱਸਾ ਜਿਹੜਾ ਉਹ ਬਣਾਂਗੇ ਇੱਕ ਦਲਜੀਤ ਦਸਾਂਝ ਦੀ ਜਿਹੜੀ ਫਿਲਮ ਹੈ ਉਹ ਉਹਨੂੰ ਲੈ ਕੇ ਜਿਹੜੀ ਕੁਸਚਨਾਂ ਤੋਂ ਕੰਟਰੋਵਰਸੀ ਚੱਲ ਰਹੀ ਆ ਤੇਰੀ ਫਿਲਮ ਦਾ ਨਾਮ ਸਰਦਾਰ ਜੀ 3 ਉਹਦੇ ਵਿੱਚ ਵੀ ਜਿਹੜੀ ਆ ਅੱਜ ਕੋਰ ਕਮੇਟੀ ਦੇ ਵਿੱਚ ਚਰਚਾ ਹੋਈ ਹੈ ਕਿਉਂਕਿ ਕਾਫੀ ਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਤੇ ਇਸ ਸੰਬੰਧੀ ਮੇਂ ਬਾਤ ਚੱਲ ਰਿਆ ਇੱਕ ਤਾਂ ਚਾੜਾ ਬੜਾ ਸਪਸ਼ਟ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਦੋਂ ਵੀ ਹਿੰਦੁਸਤਾਨ ਨੂੰ ਕਿਤੇ ਰੋਡ ਪਈ ਡਟ ਕੇ ਪਾਤੀ ਫੌਜ ਦੇ ਨਾਲ ਹਿੰਦੁਸਤਾਨ ਦੀ ਸਰਕਾਰ ਦੇ ਨਾਲ ਖੜਾ ਹੁਣ ਵੀ ਤੁਸੀਂ ਦੇਖਿਆ ਹੋਣਾ ਕਿ ਅਸੀਂ ਡਟ ਕੇ ਪਹਿਲੇ ਦਿਨ ਤੋਂ ਲੈ ਕੇ ਜੋ ਫੈਸਲੇ ਦੇਸ਼ ਦੀ ਸਰਕਾਰ ਨੇ ਕੀਤੇ ਉਹਦੇ ਨਾਲ ਖੜੇ ਆ ਤੇ ਅੱਗੋਂ ਵੀ ਸਾਡੀ ਕਮਿਟਮੈਂਟ ਹੈ ਕਿ ਦੇਸ਼ ਸਾਡੇ ਵਾਸਤੇ ਪਹਿਲਾ ਬਾਕੀ ਚੀਜ਼ਾਂ ਸਾਰੀਆਂ ਬਾਅਦ ਪਰ ਇਹ ਮਹਿਸੂਸ ਕੀਤਾ ਗਿਆ ਕਿ ਜਿਹੜੇ ਫਿਲਮੀ ਅਦਾਕਾਰ ਨੇ ਜਾਂ ਕਲਾਕਾਰ ਨੇ ਜਾਂ ਸਪੋਰਟਸ ਇਦੇ ਵਿੱਚ ਸਾਰਿਆਂ ਨੂੰ ਗਰੇਜ ਕਰਨਾ ਚਾਹੀਦਾ ਹੈ ਕਿ ਕਿਸੇ ਤਰ੍ਹਾਂ ਦੀ ਵੀ ਨਫਰਤ ਦੀ ਰਾਜਨੀਤੀ ਇਹਦੇ ਵਿੱਚ ਨਹੀਂ ਹੋਣੀ ਚਾਹੀਦੀ ਕਿਉਂਕਿ ਇਹ ਚੀਜ਼ਾਂ ਇਹਨੂੰ ਇਹ ਲੋਕ ਜਿਹੜੇ ਸਾਰੇ ਸਾਂਝੇ ਹੁੰਦੇ ਆ ਤੇ ਇਹਨਾਂ ਨੂੰ ਜਿਹੜਾ ਹੈਗਾ ਇਹਨਾਂ ਚੀਜ਼ਾਂ ਤੋਂ ਉੱਪਰ ਰੱਖਣਾ ਚਾਹੀਦਾ ਹੈ ਇਸ ਕਰਕੇ ਅਸੀਂ ਬੇਨਤੀ ਕੀਤੀ ਹੈ ਕਿ ਇਦਾਂ ਦੀ ਜਿਹੜੀ ਬੇਲੋੜੀ ਵਿਵਾਦ ਹੈ ਉਹ ਨਹੀਂ ਪਾਇਆ ਜਾਣੇ ਚਾਹੀਦੇ ਇਸ ਕਰਕੇ ਆਸ ਕਰਦੇ ਹਾਂ ਕਿ ਇਹ ਵਿਵਾਦ ਜਿਹੜਾ ਇਹ ਛੇਤੀ ਖਤਮ ਹੋਵੇ ਕਿਉਂਕਿ ਇਹਦਾ ਕੋਈ ਸੋਸਾਇਟੀ ਨੂੰ ਜਾਂ ਸਾਡੇ ਦੇਸ਼ ਨੂੰ ਜਾਂ ਕੋਈ ਓਵਰਆਲ ਕੋਈ ਫਾਇਦਾ ਨਹੀਂ ਹੁੰਦਾ ਇਹਨਾਂ ਚੀਜ਼ਾਂ ਦਾ ਇਸ ਕਰਕੇ ਉਹਦੇ ਤੇ ਵੀ ਜਿਹੜੀ ਹੈ ਪਾਰਟੀ ਨੇ ਆਪਣਾ ਪੱਖ ਰੱਖਿਆ ਦੂਜਾ ਇਹ ਕਿ ਕਿਸੇ ਦੀ ਕਾਰਤਕ ਸਾਹਿਬ ਤੋਂ ਜਦੋਂ 2 ਦਸੰਬਰ ਨੂੰ ਸਾਨੂੰ ਤਰਖਾਹ ਰੱਗੀ ਸੀ ਉਹਦੇ ਵਿੱਚ ਬੂਟੇ ਲਾਉਣ ਵਾਸਤੇ ਕਿਹਾ ਗਿਆ ਸੀ ਉਦੋਂ ਮਾਰਚ ਦਾ ਕਹਿਆ ਗਿਆ ਸੀ ਪਰ ਗਰਮੀ ਜ਼ਿਆਦਾ ਕਰਕੇ ਅਸੀਂ ਸਿੰਘ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਮੌਨਸਨ ਸ਼ੁਰੂ ਹੋ ਜਾਵੇ ਉਹਦੀ ਸ਼ੁਰੂਆਤ ਅਸੀਂ ਆਲਰੇਡੀ ਪਹਿਲਾਂ ਕਰ ਚੁੱਕੇ ਹਾਂ ਤੇ ਅੱਜ ਵੀ ਕੋਰ ਕਮੇਟੀ ਨੇ ਸਾਰੇ ਆਪਣੇ ਕੇਟਰ ਨੂੰ ਸਾਰੇ ਹਲਕਿਆਂ ਨੂੰ ਸਾਰੇ ਜਿਲਿਆਂ ਨੂੰ ਹਦਾਇਤ ਕੀਤੀ ਹੈ ਕਿ ਜੁਲਾਈ ਦੇ ਵਿੱਚ ਵਿੱਚ ਜਿਹੜੇ ਆ ਵੱਧ ਤੋਂ ਵੱਧ ਪਹੁੰਚੇ ਲੈ ਕੇ ਉਹ ਜਿਹੜੀ ਵਾਤਾਵਰਣ ਦੀ ਸੇਵਾ ਉਹਨੂੰ ਚੰਗੇ ਤਰੀਕੇ ਕੀਤਾ ਜਾਵੇ ਉਹ ਸਾਰੇ ਪੂਰੇ ਕਰਨਗੇ ਇੱਕ ਜਿਹੜੀ ਜਥੇਬੰਦੀ ਸਾਡੀ ਉਹ ਅਸੀਂ ਬਣਾਉਣੀ ਸ਼ੁਰੂ ਕਰ ਦਿੱਤੀ ਆ ਕੁਝ ਅਨਾਉਂਸਮੈਂਟਾਂ ਹੋ ਚੁੱਕੀਆਂ ਨੇ ਕੁਝ ਛੇਤੀ ਇੱਕ ਦੋ ਦਿਨਾਂ ਤੱਕ ਹੋਣ ਗਿਆ ਉਹਦੇ ਵਾਸਤੇ ਜਿਹੜੇ ਆ ਗਿਆ ਜ਼ਿਲ੍ਹਿਆਂ ਦੇ ਅਫਸਰਾਂ ਸਰਪੰਨ ਨੂੰ ਬੇਨਤੀ ਕੀਤੀ ਕਿ ਜਿਹੜੇ ਜ਼ਿਲ੍ਹਿਆਂ ਦੇ ਜਥੇਦਾਰ ਨੇ ਕਿਉਂਕਿ ਜਿਹੜੇ ਸਾਡੇ ਡਿਸਟ੍ਰਿਕਟ ਡੈਲੀਕੇਟ ਆ ਉਹਦੀ ਇਲੈਕਸ਼ਨ ਹੋ ਚੁੱਕੀ ਹੈ ਅਗਲਾ ਪੜਾ ਹੁੰਦਾ ਡਿਸਟ੍ਰਿਕਟ ਦੇ ਜਥੇਦਾਰ ਤੇ ਜਿਹੜੇ ਸਰਕਲਾਂ ਦੇ ਪ੍ਰਧਾਨ ਦੀ ਚੋਣ ਦਾ ਉਹ ਜਿਹੜੀ ਹੈ ਛੇਤੀ ਕੰਪਲੀਟ ਕਰਕੇ ਉਡੀ ਰਿਪੋਰਟ ਜਿਹੜੀ ਆ ਉਹ ਪਾਰਟੀ ਦਫ਼ਤਰ ਨੂੰ ਦਿੱਤੀ ਜਾਵੇ ਇਸੇ ਤਰ੍ਹਾਂ ਪੰਜਾਬ ਪੱਧਰ ਦੇ ਉੱਤੇ ਬੂਥ ਲੈਵਲ ਕਮੇਟੀਆਂ ਬਣਾਉਣ ਵਾਸਤੇ ਵੀ ਡਿਡਨ ਦੀਆਂ ਡਿਊਟੀਆਂ ਲਗਾਈਆਂ ਜਾ ਰਹੀਆਂ ਕਿ ਇਹ ਵੀ ਅਸੀਂ ਕੰਮ ਜਿਹੜਾ ਬੜੀ ਪ੍ਰਾਇੋਰਟੀ ਦੇ ਉੱਤੇ ਪੂਰਾ ਕਰਨਾ ਸੋ ਇਹ ਜਿਹੜੇ ਸਾਰੀਆਂ ਮੁੱਖ ਚੀਜ਼ਾਂ ਹੈਗੀਆਂ ਇਹ ਅੱਜ ਦੀ ਕੋਰ ਕਮੇਟੀ ਦੇ ਚੜ੍ਹੇ ਆ ਇਹ ਸਾਰੇ ਮਹੱਤਵਪੂਰਨ ਜਿਹੜੇ ਆ ਇਹ ਫੈਸਲੇ ਜਿਵੇਂ ਸਭ ਜਿਹੜੀ ਅ ਤਸਦੀਕ ਤੋਂ ਸਾਈਨ ਦੀ ਫਿਲਮ ਹੈ ਇਸ ਨੂੰ ਲੈ ਕੇ ਕੀ ਇਹ ਬੇਤੀ ਲਈ ਹੈ ਜੀ ਕਿਆ ਨਤੀਜੇ ਕਰੀਏ ਪਾਰਟੀ ਇਸ ਨਹੀਂ ਅਸੀਂ ਕਹਿੰਦੇ ਆ ਕਿ ਇਦਾਂ ਦੇ ਬੇਲੋੜੇ ਵਿਵਾਦ ਨਹੀਂ ਹੋਣੇ ਚਾਹੀਦੇ ਜਿਹੜਾ ਕਲਾ ਦੇ ਖੇਤਰ ਨੇ ਇਹਨਾਂ ਨੂੰ ਇਸ ਤਰ੍ਹਾਂ ਜੋੜ ਕੇ ਪੇਸ਼ ਕਰਕੇ ਸਾਨੂੰ ਕੋਈ ਨਫ਼ਰਤ ਨਹੀਂ ਕਿਸੇ ਨੂੰ ਖਰਾਉਣੀ ਚਾਹੀਦੀ ਇਸ ਕਰਕੇ ਜਦੋਂ ਤੇਜ਼ੀ ਗੱਲ ਹੁੰਦੀ ਹੈ ਉਦੋਂ ਤੇ ਪੰਜਾਬੀ ਹਮੇਸ਼ਾ ਸਭ ਤੋਂ ਵੱਧ ਮੋਰੇ ਹੋ ਕੇ ਅੱਗੇ ਲੜਦੇ ਨੁਕਸਾਨ ਵੀ ਸਾਡਾ ਪੰਜਾਬ ਦੇ ਸਭ ਤੋਂ ਵੱਧ ਹੁੰਦਾ ਹੈ ਮੈਦਾਨ ਵੀ ਲੜਾਈ ਦਾ ਪੰਜਾਬ ਬਣਦਾ ਜੇਕਰ ਅਸੀਂ ਇੱਕ ਠੋਕ ਕੇ ਪਹਿਲਾਂ ਵੀ ਕਿਹਾ ਸੀ ਤੇ ਸਾਡੇ ਵਾਸਤੇ ਦੇਸ਼ ਪਹਿਲਾਂ ਦੇਸ਼ ਦੀ ਸਰਕਾਰ ਦੇ ਨਾਲ ਹੱਥ ਪੈਸੇ ਦੇ ਨਾਲ ਅਸੀਂ ਖੜੇ ਹਾਂ ਤੇ ਸਾਨੂੰ ਲੱਗਦਾ ਕਿ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਖੇਡ ਆ ਦੁੱਤੇ ਆ ਇਹਨਾਂ ਚ ਇਹ ਚੱਲ ਨਹੀਂ ਹੁੰਦੀ ਤੇ ਬਾਅਦ ਸਰ 1 ਟੂ 1 ਕਰ ਲੁ ਮੈਂ ਮਾਖਰ ਲੈ ਕੇ ਗਏ ਆ ਤੇ ਇਹ ਕੀ ਆ داره ਕਿ ਉਹ ਜਾਣਦਿਸ਼ ਤੋਂ ਸਹਯੋਗ ਨਹੀਂ ਦੇਦੇ ਜਿਸ ਕਰਕੇ ਕੁਝ ਨੇ ਇਨਕੁਆਇਰੀ ਕਰਨ ਤੇ ਦਿੱਕਤ ਆਦੀ ਦੇਖੋ ਇੱਕ ਸਕ੍ਰਿਪਟਡ ਪ੍ਰੋਗਰਾਮ ਚੱਲ ਰਿਹਾ ਕਈ ਵਾਰੀ ਵੱਡੇ ਵੱਡੇ ਐਕਟਰ ਇੱਥੇ ਬੁਲਾਏ ਜਾਂਦੇ ਆ ਕਈ ਵਾਰੀ ਜਿਹੜਾ ਜਿੱਥੇ ਸਾਨੂੰ ਕਈ ਥਾਵਾਂ ਤੇ ਲਾ ਜਾ ਕੇ ਤੇ ਵੱਡੇ ਵੱਡੇ ਖਬਰਾਂ ਬਣਾਈਆਂ ਜਾਂਦੀਆਂ ਨਿਕਲਦਾ ਕੁਝ ਨਹੀਂ ਇਹ ਸਾਨੂੰ ਪਤਾ ਪਰ ਅਸੀਂ ਇੱਕ ਠੋਕ ਕੇ ਕਿਆ ਪਰ ਤਾਂ ਸਾਹਮਣੇ ਵੀ ਆਪਣੀ ਪ੍ਰੈਸ ਕਾਨਫਰੰਸ ਚ ਚੈਲੰਜ ਕੀਤਾ ਉਹ ਚੈਲੰਜ ਦਾ ਜਵਾਬ ਤਾਂ ਆਇਆ ਨਹੀਂ ਸਰਕਾਰ ਨੂੰ ਉਹਨਾਂ ਨੇ ਕਿਹਾ ਸੀ ਕਿ ਇੱਕ ਵੀ ਚੀਜ਼ ਸਾਬਤ ਕਰੋ ਤੇ ਉਹਦਾ ਜਵਾਬ ਹੱਦ ਤੱਕ ਸਾਨੂੰ ਕਿਸੇ ਪਾਸੋਂ ਨਹੀਂ ਆ ਆਜੇ ਵੀ ਸਾਫ਼ ਕਰਦੇ ਕਿ ਅਸੀਂ ਨੰ ਵਿਕਰਮਜੀਤ ਜੀ ਦੇ ਖਿਲਾਫ ਦੇਕਰ ਮੇਰੀ ਲੋੜ ਹੈ ਤੇ ਮੈਂ ਬਿਆਨ ਦੇ ਲਈ ਤਿਆਰ ਹਾਂ ਕਿਤੇ ਮੈਂ ਕਿਤੇ ਵੀ ਵਿਕਰਮਜੀਤ ਜੀ ਅੱਗੇ ਮਾਇ ਨਹੀਂ ਹਾਂਜੀ ਕਹਿੰਦੇ ਮੈਂ ਕਿਤੇ ਵੀ ਵਿਕਰਮਜੀਤ ਜੀ ਅੱਗੇ ਪੇਪਰ ਤੇ ਕੋਈ ਬਿਆਨ ਨਹੀਂ ਦਿੱਤਾ ਤਾਂ ਕੋਈ ਬਿਆਨ ਦੇ ਜੇ ਸਾਨੂੰ ਉਹਦੇ ਚਿੱਕੀ ਪਰਪੰਦਾ ਮੈਂ ਤਾਂ ਕਿਹਾ ਨਾ ਤੇ ਜਿਹੜੀ ਹੈ ਜੇ ਚੰਡੀ ਸਾਹਿਬ ਨੂੰ ਵੀ ਉਹਨਾਂ ਦਾ ਵੀ ਬਿジネス ਨਾਲ ਕਾਫੀ ਡੇਢ ਦਾ ਰਿਸ਼ਤਾ ਤੇ ਕਈ ਵਾਰੀ ਇਹ ਰਿਸ਼ਤੇ ਵਰਤਲੇ ਜਾਂਦੇ ਆ ਇਸ ਕਰਕੇ ਚੰਗੀ ਗੱਲ ਆ ਉਹ ਵੀ ਜਾਂਦੇ ਹੁੰਦੇ ਰਏ ਆ ਕਾਫੀ ਜਿਹੜੀ ਆ ਇਸ ਕਰਕੇ ਮਰਜੀ ਆ ਜੇ ਉਹਨਾਂ ਦਾ ਪਛਾਹ ਹੁੰਦਾ ਕਿਸੇ ਤਰੀਕੇ ਤੇ ਆਪਣਾ ਦੋ ਰੋਟੀਆਂ ਵੀ ਸੇਕ ਲੈਣ ਤੋਂ ਦੂਰ ਭਖਿਆ ਇਹਦੇ ਚ ਉਹਦੇ ਚ ਕਿਹੜੀ ਤਾਂ ਨਹੀਂ ਗੱਲ ਸੀ ਲੱਗਦਾ ਦੇਖੋ ਸਵਾਏ ਇਹਦੇ ਤੇ ਗੰਦੀ ਰਾਜਨੀਤੀ ਤੋਂ ਹੋਰ ਇੱਕ ਵੀ ਚੀਜ਼ ਜਿਹੜੀ ਆ ਉਹ ਸਾਬਤ ਨਹੀਂ ਹੋ ਸਕੀ ਸਾਹਮਣਾ ਕਰਨ ਵਾਸਤੇ ਤਿਆਰ ਰਹਿਣਾ ਚਾਹੀਦਾ ਔਰ ਬੜਾ ਸਪਸ਼ਟ ਇਹਦੇ ਵਿੱਚ ਕੀਤਾ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਪਹਿਨਾ ਕਦੀ ਕਿਸੇ ਜ਼ਬਰ ਜ਼ੁਲਮ ਅੱਗੇ ਝੁਕਿਆ ਤੇ ਨਾ ਅੱਗੇ ਤੇ ਝੁਕੇਗਾ ਇੱਕ ਇਸ ਮੌਕੇ ਤੇ ਵੱਖ-ਵੱਖ ਪਾਰਟੀਆਂ ਦੇ ਬੜੇ ਜ਼ਿੰਮੇਵਾਰ ਤੇ ਸੀਨੀਅਰ ਆਗੂ ਸਹਿਬਾਨ ਨੇ ਜੋ ਮੀਡੀਆ ਦੇ ਵਿੱਚ ਇਸ ਝੂਠੇ ਕੇਸ ਦੇ ਸੰਬੰਧੀ ਜੋ ਵਨ ਡਾਟਾ ਪੋਲਿਟਿਕਸ ਹੈ ਉਹਦੇ ਬਾਰੇ ਵਿੱਚ ਜੋ ਬਿਆਨ ਸ਼੍ਰੋਮਣੀ ਅਕਾਲੀ ਦਲ ਦੇ ਮਜੀਠਾ ਸਾਹਿਬ ਦੇ ਹੱਕ ਦੇ ਵਿੱਚ ਦਿੱਤੇ ਆ ਸਾਡੀ ਅੱਜ ਦੀ ਕੋਰ ਕਮੇਟੀ ਨੇ ਸਾਰੀਆਂ ਪਾਰਟੀਆਂ ਦੇ ਉਹਨਾਂ ਸੀਨੀਅਰ ਲੀਡਰ ਸਾਹਿਬਾਨ ਦਾ ਉਹਦੇ ਵਾਸਤੇ ਉਚੇਚੇ ਤੌਰ ਤੇ ਜਿਹੜਾ ਉਹ ਧੰਨਵਾਦ ਕੀਤਾ ਗਿਆ ਦੂਜਾ ਜਿਹੜੀ ਲੈਂਡ ਪੁੱਲਿੰਗ ਪਾਲਿਸੀ ਜਿਹੜਾ ਕਿ ਮੈਂ ਕਹਿ ਸਕਦਾ ਕਿ ਭ੍ਰਿਸ਼ਟਾਚਾਰ ਦਾ ਇੱਕ ਬਹੁਤ ਵੱਡਾ ਸਕੈਂਡਲ ਹੈ ਕਿ 25000 ਏਕੜ ਕਿਸਾਨਾਂ ਦੀ ਜ਼ਮੀਨ ਜਿਹੜੀ ਆ ਉਹ ਇੱਕ ਗੜੀ ਮਿੱਥੀ ਸਾਜ਼ਿਸ਼ ਦੇ ਤਹਿਤ ਐਕਵਾਇਰ ਕਰਕੇ ਜਿਹੜੇ ਕਿਸਾਨਾਂ ਨੂੰ ਜ਼ਮੀਨਾਂ ਤੋਂ ਵਾਂਝੇ ਕੀਤਾ ਜਾ ਰਿਹਾ ਰੋਟੀ ਰੋਜੀ ਤੋਂ ਵਾਂਝੇ ਕੀਤਾ ਜਾ ਰਿਹਾ ਖੇਤ ਮਜ਼ਦੂਰਾਂ ਨੂੰ ਤੇ ਜਿਹੜੇ ਹੋਰ ਉਹਨਾਂ ਪਿੰਡਾਂ ਦੇ ਵਿੱਚ ਵਸਦੇ ਲੋਕ ਆ ਜਿਹੜੇ ਖੇਤੀ ਦੇ ਉੱਤੇ ਜਿਨ੍ਹਾਂ ਦਾ ਜਿਹੜਾ ਆਮਦਨ ਖਰਚਾ ਅਧਾਰਿਤ ਹੈ ਉਹਨਾਂ ਸਾਰਿਆਂ ਦੀ ਰੋਟੀ ਰੋਜੀ ਤੇ ਲੱਤ ਮਾਰੀ ਜਾਂਦੀ ਔਰ ਇਹ ਸਹੀ ਮੈਨੇ ਦੇ ਵਿੱਚ ਭ੍ਰਿਸ਼ਟਾਚਾਰ ਦਾ ਬਹੁਤ ਵੱਡਾ ਸਕੈਂਡਲ ਇੱਕ ਬਲੈਕਮਿਲਿੰਗ ਜਿਹੜੀ ਆ ਉਹ ਪਲਾਨ ਕੀਤੀ ਜਾਂਦੀ ਇਹਦੇ ਤੇ ਅੱਜ ਬੜੀ ਵੱਡੀ ਚੋੜੀ ਪਚਾਚਾ ਹੋਈ ਆ ਇੱਕ ਦੋ ਦਿਨਾਂ ਚ ਅਸੀਂ ਵਿਸਤਾਰ ਦੇ ਵਿੱਚ ਜਿਹੜੀ ਆ ਇਹਦੇ ਤੇ ਵੱਡੀ ਪ੍ਰੈਸ ਕਾਨਫਰੰਸ ਦੇ ਵਿੱਚ ਸਾਰੇ ਖੁਲਾਸੇ ਜਿਹੜੇ ਤੱਥਾਂ ਸਹਿਤ ਕਿ ਕੀ ਕੀ ਇਹਦੀਆਂ ਕਾਬੀਆਂ ਨੇ ਕੀ ਕੀ ਇਹਦੇ ਬਾਕੀ ਦਾ ਪੇਚ ਨੇ ਉਹ ਸਾਰੇ ਜਿਹੜੇ ਹੈਗੇ ਆ ਉਹ ਤੁਹਾਡੇ ਸਾਹਮਣੇ ਅਸੀਂ ਡਿਟੇਲ ਚ ਮਕਰੀ ਤੌਰ ਤੇ ਉੱਤੇ ਛੇਤੀ ਰੱਖਾਂਗੇ। ਔਰ ਇਸ ਚੀਜ਼ ਦੀ ਵੀ ਜਿਹੜੀ ਹੈ ਪਾਰਟੀ ਦੀ ਕੋਰ ਕਮੇਟੀ ਨੇ ਨੋਟਿਸ ਲਿਆ ਕਿ ਜਿਹੜੇ ਕਹਿੰਦੇ ਸੀ ਕਟੜ ਇਮਾਨਦਾਰ ਸਰਕਾਰ ਹੈ ਕਟੜ ਇਮਾਨਦਾਰ ਲੋਕ ਹੈ। ਔਰ ਜਿਹੜਾ ਭਗਵੰਤ ਮਾਨ ਜੀ ਨੇ ਪੰਜਾਬ ਦੀ ਜਨਤਾ ਨੂੰ ਇੱਕ ਬੜਾ ਵੱਡਾ ਸੁਪਨਾ ਦਿਖਾਇਆ ਸੀ ਡਾਕਟਰ ਵਿਜੇਂਦਰ ਸਿੰਘਲਾ ਨੂੰ ਗ੍ਰਿਫਤਾਰ ਕਰਕੇ ਆਪ ਗਵਾਹ ਬਣ ਕੇ ਤੇ ਹੁਣ ਜਿਹੜੇ ਕਲੈਮ ਚਿੱਟ ਉਹਨਾਂ ਨੂੰ ਦਿੱਤੀ ਗਈ ਹੈ ਅੱਜ ਕੋਰ ਕਮੇਟੀ ਨੇ ਇਸ ਗੱਲ ਦੇ ਉੱਤੇ ਜਿਹੜੀ ਹੈ ਪੂਰੀ ਵਿਸਤਾਰ ਤੇ ਚਰਚਾ ਕਰਨ ਤੋਂ ਬਾਅਦ ਇਹ ਤੱਥ ਕੱਢਿਆ ਕਿ ਉਹ ਜਿਹੜੀ ਸਾਰਾ ਜਿਹੜਾ ਇਹਨਾਂ ਦੀ ਅਸਲੀਅਤ ਸੀ ਅੰਦਰਲੀ ਜਿਹੜੀ ਉਹ ਸਾਰੀ ਨੱਗੀ ਹੋ ਗਈ ਹੈ ਕਿ ਮੁੱਖ ਮੰਤਰੀ ਸਾਹਿਬ ਗਵਾਹ ਹੋਣ ਮੁੱਖ ਮੰਤਰੀ ਸਾਹਿਬ ਕਹਿੰਦੇ ਹੁਣ ਕਿ ਮੇਰੇ ਕੋ ਸਾਰੀ ਰਿਕਾਰਡਿੰਗ ਹੈ ਤੇ ਫਿਰ ਬਰੀ ਬੰਦਾ ਕਿੱਦਾਂ ਹੋ ਗਿਆ ਕਲੀਨ ਚਿੱਟ ਕਿੱਦਾਂ ਦੇ ਦਿੱਤੀ ਇਸ ਕਰਕੇ ਕਮਿਟਮੈਂਟ ਨਹੀਂ ਸੀ ਜਿਹੜੀ ਭ੍ਰਿਸ਼ਟਾਚਾਰ ਨੂੰ ਰੋਕਣ ਦੀ ਡਰਾਮਾ ਸੀ ਉਹ ਇਸ ਜਿਹੜੀ ਕਲੀਨ ਚਿੱਟ ਨੇ ਇਹ ਜਿਹੜਾ ਸਵੈ ਵਿਰੋਧੀ ਜਿਹੜਾ ਸਰਕਾਰ ਦਾ ਸਟੈਂਡ ਆ ਉਹ ਅਸਲੀਅਤ ਜਿਹੜੀ ਡੋਗਲੀ ਨੀਤੀ ਆ ਸਰਕਾਰ ਦੀ ਉਹ ਨੰਗੀ ਕਰ ਦਿੱਤੀ ਇਸੇ ਤਰ੍ਹਾਂ ਜਿਹੜੀ ਇੱਕ ਪਿਛੇ ਅਫਸੋਸਨਾਕ ਘਟਨਾ ਹੋਈ ਜਿਹੜੇ ਤਰਨਤਾਰਨ ਦੇ ਐਮਐਲਏ ਸਾਹਿਬ ਡਾਕਟਰ ਕਸ਼ਮੀਰ ਸਿੰਘ ਸੋਲ ਸਾਹਿਬ ਉਸ ਦੀ ਵੀ ਵਿਛੋੜਾ ਦੇ ਗਏ ਬੜੇ ਅਫਸੋਸ ਦੀ ਗੱਲ ਹੈ ਇਸ ਲਈ ਉਹਦੇ ਸੰਬੰਧ ਦੇ ਵਿੱਚ ਵੀ ਵਿਚਾਰ ਚਰਚਾ ਹੋਈ ਹੈ ਸਾਡੀ ਪਾਰਟੀ ਦੇ ਸਾਡੇ ਸੀਨੀਅਰ ਆਗੂ ਸਰਦਾਰ ਗੁਲਜਾਰ ਸਿੰਘ ਜੀ ਰਾਨੀਕੇ ਸਾਹਿਬ ਉਹਨਾਂ ਨੂੰ ਉਸ ਇਲਾਕੇ ਦੇ ਵਿੱਚ ਕੋਆਰਡੀਨੇਟਰ ਦੇ ਤੌਰ ਦੇ ਉੱਤੇ ਡਿਊਟੀ ਲਗਾਈ ਹੈ ਕਿਉਂਕਿ ਸਥਾਨਕ ਪਬਲਿਕ ਦੇ ਨਾਲ ਜਿਹੜਾ ਉਹ ਰابطਾ ਕਾਇਮ ਕਰਨ ਹਾਂਜੀ ਅਲਟੀਮੇਟਲੀ ਜਦੋਂ 22 ਲਖਤਾਂ ਹੁੰਦੀ ਹੈ ਉਹਦੇ ਵਾਸਤੇ ਉਹਨਾਂ ਦੀ ਡਿਊਟੀ ਪਾਰਟੀਬੂਲ ਲਗਾਈ ਗਈ। ਇਸੇ ਤਰ੍ਹਾਂ ਜਿਹੜੀ ਹੈ ਸ਼੍ਰੀ ਗੁਰੂ ਕੇਕਬਧਰ ਸਾਹਿਬ ਦੀ ਜਿਹੜੀ 350 ਸਾਲਾਂ ਸ਼ਹੀਦੀ ਸਤਾਬੀ ਆਰੀਆ ਸ਼੍ਰੋਮਣੀ ਗੁਰਦਵਾਰਾ ਪ੍ਰੰਧਕ ਕਮੇਟੀ ਵੱਡੇ ਪ੍ਰੋਗਰਾਮ ਉਲੀਕਰੀ ਆ। ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਇਸ ਗੱਲ ਦਾ ਫੈਸਲਾ ਕੀਤਾ ਕਿ ਜੋ ਵੀ ਪ੍ਰੋਗਰਾਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਿਗੇ ਜਾਣਗੇ ਤੇ ਜੋਜਰ ਡਿਊਟੀ ਸ਼੍ਰੋਮਣੀ ਅਕਾਲੀ ਦਲ ਦੀ ਲਗਾਈ ਜਾਏਗੀ ਉਹਨਾਂ ਸਭਾਗਮਾਂ ਦੀ ਕਾਮਯਾਬੀ ਵਾਸਤੇ ਸਾਰੇ ਅਸੀਂ ਪੂਰੇ ਸ਼ਤਰ ਤੇ ਸਰਕਾਰ ਦੇ ਨਾਲ ਉਹਦਾ ਹਿੱਸਾ ਜਿਹੜਾ ਉਹ ਬਣਾਂਗੇ ਇੱਕ ਦਲਜੀਤ ਦੋਸਾਂਝ ਦੀ ਜਿਹੜੀ ਫਿਲਮ ਹੈ ਉਹ ਉਹਨੂੰ ਲੈ ਕੇ ਜਿਹੜੀ ਕੁਸਤਨਾ ਤੋਂ ਕੰਟਰੋਵਰਸੀ ਚੱਲ ਰਹੀ ਆ ਤੇਰੀ ਫਿਲਮ ਦਾ ਨਾਮ ਸਰਦਾਰ ਜੀ 3 ਉਦੇ ਵਿੱਚ ਵੀ ਜਿਹੜੀ ਹੈ ਅੱਜ ਕੋਰ ਕਮੇਟੀ ਦੇ ਵਿੱਚ ਚਰਚਾ ਹੋਈ ਹੈ ਕਿਉਂਕਿ ਕਾਫੀ ਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਤੇ ਇਸ ਸੰਬੰਧੀ ਵੀ ਗੱਲ ਚੱਲ ਰਹੀ ਹੈ ਇੱਕ ਤਾਂ ਸਾਡਾ ਬੜਾ ਸਪਸ਼ਟ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਦੋਂ ਵੀ ਹਿੰਦੁਸਤਾਨ ਨੂੰ ਕਿਤੇ ਰੋਡ ਪੇਂ ਡਟ ਕੇ ਭਾਰਤੀ ਫੌਜ ਦੇ ਨਾਲ ਹਿੰਦੁਸਤਾਨ ਦੀ ਸਰਕਾਰ ਦੇ ਨਾਲ ਖੜਦਾ ਹੁਣ ਵੀ ਤੁਸੀਂ ਦੇਖਿਆ ਹੋਣਾ ਕਿ ਅਸੀਂ ਡਟ ਕੇ ਪਹਿਲੇ ਦਿਨ ਤੋਂ ਲੈ ਕੇ